ਸਟਾਰਟ। ਜੰਗਲਾਤ ਦੇ ਖੇਤਰ ਵਿੱਚ ਭਾਰਤ ਦੇ ਵਿਸ਼ਵ ਪੱਧਰ ਉੱਤੇ ਨੌਵੇਂ ਸਥਾਨ ਉੱਤੇ ਪਹੁੰਚਣ ਦੀ ਖ਼ਬਰ ਬਿਨਾਂ ਸ਼ੱਕ ਇੱਕ ਸੁਖਦ ਅਤੇ ਹੈਰਾਨੀ ਵਾਲੀ ਪ੍ਰਤੀਤ ਹੋਈ ਹੈ ਡੰਡੀ। ਵਿਸ਼ਵ ਪੱਧਰ ਉੱਤੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਜੰਗਲਾਤ ਦੀ ਸਥਿਤੀ ਸੰਬੰਧੀ ਹਰ 5 ਸਾਲ ਬਾਅਦ ਜਾਰੀ ਹੋਣ ਵਾਲੀ ਇੱਕ ਰਿਪੋਰਟ ਅਨੁਸਾਰ ਪਿਛਲੇ 5 ਸਾਲਾਂ ਵਿੱਚ ਭਾਰਤ ਦਾ ਕੁੱਲ ਜੰਗਲਾਤ ਖੇਤਰਫਲ 72,739 ਵਰਗ ਹੈਕਟੇਅਰ ਹੋ ਗਿਆ ਹੈ, ਜੋ ਪਿਛਲੇ ਸਾਲ ਨਾਲੋਂ 2% ਵਧਿਆ ਹੈ ਡੰਡੀ। ਇਹ ਰਿਪੋਰਟ ਸੰਯੁਕਤ ਰਾਸ਼ਟਰ ਦੇ ਨਿਰੀਖਣ ਹੇਠ ਖੁਰਾਕ ਅਤੇ ਖੇਤੀਬਾੜੀ ਸੰਗਠਨ ਦੀ ਵਿਸ਼ਵ ਵਿਆਪੀ ਜੰਗਲਾਤ ਸੰਸਾਧਨ ਇਕਾਈ ਦੁਆਰਾ ਕੀਤੀ ਜਾਂਦੀ ਹੈ ਡੰਡੀ। ਇੱਕ ਅਨੁਮਾਨ ਅਨੁਸਾਰ ਭਾਰਤ ਵਿੱਚ ਮੌਜੂਦਾ ਜੰਗਲਾਤ ਖੇਤਰ ਵਿੱਚ ਹਰ ਸਾਲ 1.91 ਲੱਖ ਹੈਕਟੇਅਰ ਦਾ ਵਾਧਾ ਹੋਇਆ ਹੈ, ਜੋ ਇੱਕ ਰਿਕਾਰਡ ਪ੍ਰਾਪਤੀ ਹੈ ਡੰਡੀ। ਇਹ ਇਸ ਇੱਕ ਤੱਥ ਤੋਂ ਵੀ ਸਪੱਸ਼ਟ ਹੋ ਜਾਂਦਾ ਹੈ ਕਿ ਪਿਛਲੇ ਇੱਕ ਦਹਾਕੇ ਵਿੱਚ ਇਸ ਖੇਤਰ ਵਿੱਚ ਚੰਗੀ ਉਪਲਬਧੀ ਹਾਸਲ ਕਰਨ ਵਾਲੇ ਦੇਸ਼ਾਂ ਵਿੱਚ ਭਾਰਤ ਤੀਜੇ ਸਥਾਨ ਉੱਤੇ ਆਉਂਦਾ ਹੈ ਡੰਡੀ। ਇਸ ਰਿਪੋਰਟ ਅਨੁਸਾਰ ਪਿਛਲੇ 3 ਦਹਾਕਿਆਂ ਤੋਂ ਵੱਧ ਸਮੇਂ ਵਿੱਚ ਜੰਗਲਾਤ ਖੇਤਰ ਵਿੱਚ ਇਸ ਤਰ੍ਹਾਂ ਦਾ ਤੇਜ਼ ਅਤੇ ਸੰਤੁਸ਼ਟੀਜਨਕ ਵਾਧਾ ਦਰਜ ਕਰਨ ਵਾਲੇ ਖੇਤਰਾਂ ਵਿੱਚ ਏਸ਼ੀਆਈ ਦੇਸ਼ ਮੋਹਰੀ ਰਹੇ ਹਨ ਡੰਡੀ। ਇਨ੍ਹਾਂ ਵਿੱਚੋਂ ਵੀ ਚੀਨ ਅਤੇ ਭਾਰਤ ਵਿੱਚ ਸਭ ਤੋਂ ਵੱਧ ਵਾਧਾ ਸਾਹਮਣੇ ਆਇਆ ਹੈ ਡੰਡੀ। ਰਿਪੋਰਟ ਅਨੁਸਾਰ ਜੰਗਲਾਤ ਖੇਤਰ ਵਿੱਚ ਇਹ ਵਾਧਾ ਇਸ ਲਈ ਵੀ ਉੱਭਰ ਕੇ ਸਾਹਮਣੇ ਆਇਆ ਹੈ ਸਟਾਰਟ ਕਿਉਂਕਿ ਦੇਸ਼ ਵਿੱਚ ਮੌਜੂਦ ਜੰਗਲਾਤ ਖੇਤਰ ਨੂੰ ਹੋਣ ਵਾਲੇ ਨੁਕਸਾਨ ਨੂੰ ਸਰਕਾਰਾਂ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਜਿੰਨਾ ਸੰਭਵ ਹੋ ਸਕੇ ਘੱਟ ਕੀਤਾ ਗਿਆ ਹੈ ਅਤੇ ਜੰਗਲਾਂ ਵਿੱਚ ਰੁੱਖਾਂ ਦੀ ਕਟਾਈ ਨੂੰ ਵੀ ਰੋਕਿਆ ਗਿਆ ਹੈ ਡੰਡੀ। ਇਸ ਸਮੇਂ ਦੌਰਾਨ ਜੰਗਲਾਂ ਦੇ ਨੁਕਸਾਨ ਦੀ ਦਰ 10.7 ਮਿਲੀਅਨ ਹੈਕਟੇਅਰ ਤੋਂ ਘਟ ਕੇ 4.12 ਮਿਲੀਅਨ ਹੈਕਟੇਅਰ ਰਹਿ ਗਈ ਹੈ ਡੰਡੀ। ਰਿਪੋਰਟ ਦਾ ਇੱਕ ਮਹੱਤਵਪੂਰਨ ਪਹਿਲੂ ਇਹ ਵੀ ਹੈ ਕਿ ਭਾਰਤ ਅਤੇ ਏਸ਼ੀਆ ਵਿੱਚ ਜੰਗਲਾਤ ਦੇ ਖੇਤਰਾਂ ਦੇ ਵਿਸਥਾਰ ਅਤੇ ਸੰਭਾਲ ਨਾਲ ਵਿਸ਼ਵ ਪੱਧਰ ਉੱਤੇ ਇੱਕ ਸਕਾਰਾਤਮਕ ਸੁਨੇਹਾ ਗਿਆ ਹੈ ਡੰਡੀ। ਇਸ ਪ੍ਰਾਪਤੀ ਦੀ ਮਹੱਤਤਾ ਇਸ ਗੱਲ ਤੋਂ ਸਪੱਸ਼ਟ ਹੁੰਦੀ ਹੈ ਕਿ ਕੇਂਦਰੀ ਵਾਤਾਵਰਣ ਮੰਤਰੀ ਭੂਪੇਂਦਰ ਯਾਦਵ ਨੇ ਇਸ ਨੂੰ ਭਾਰਤ ਸਰਕਾਰ ਵੱਲੋਂ ਜੰਗਲਾਂ ਅਤੇ ਜੰਗਲਾਤ ਦੀ ਸੰਭਾਲ ਸੰਬੰਧੀ ਪ੍ਰਭਾਵੀ ਨੀਤੀ ਅਪਣਾਉਣ ਦੇ ਨਤੀਜੇ ਨਾਲ ਜੋੜਿਆ ਹੈ ਡੰਡੀ। ਅਸੀਂ ਸਮਝਦੇ ਹਾਂ ਕਿ ਪਿਛਲੇ ਸਮੇਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤੀ ਗਈ "ਇੱਕ ਰੁੱਖ ਮਾਂ ਦੇ ਨਾਂ" ਮੁਹਿੰਮ ਨਾਲ ਵੀ ਇਸ ਸੰਬੰਧੀ ਹਾਂ ਪੱਖੀ ਸੁਨੇਹਾ ਗਿਆ ਹੈ ਡੰਡੀ। ਇਸ ਰਿਪੋਰਟ ਦਾ ਮਹੱਤਵ ਇਸ ਲਈ ਵੀ ਵਧ ਜਾਂਦਾ ਹੈ ਕਿ ਹਾਲੇ 2-3 ਦਿਨ ਪਹਿਲਾਂ ਹੀ ਦੇਸ਼ ਦੀ ਰਾਜਧਾਨੀ ਦਿੱਲੀ ਅਤੇ ਇਸ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਵਾਤਾਵਰਣ ਪ੍ਰਦੂਸ਼ਣ ਬੇਹੱਦ ਚਿੰਤਾਜਨਕ ਪੱਧਰ ਤੱਕ ਪਹੁੰਚ ਗਿਆ ਸੀ ਡੰਡੀ। ਅਜਿਹੀ ਸਥਿਤੀ ਵਿੱਚ ਇਹ ਰਿਪੋਰਟ ਤਪਦੀ ਧਰਤੀ ਉੱਤੇ ਮੀਂਹ ਦੀ ਪਹਿਲੀ ਕਿਣਮਿਣ ਵਾਂਗ ਪ੍ਰਤੀਤ ਹੁੰਦੀ ਹੈ ਡੰਡੀ। ਸਾਡਾ ਮੰਨਣਾ ਹੈ ਕਿ ਬਿਨਾਂ ਸ਼ੱਕ ਇਹ ਰਿਪੋਰਟ ਜਿੱਥੇ ਭਾਰਤ ਲਈ ਇੱਕ ਵਿਲੱਖਣ ਪ੍ਰਾਪਤੀ ਵਰਗੀ ਹੈ, ਉੱਥੇ ਇਸ ਦਾ ਪ੍ਰਭਾਵ ਵਿਸ਼ਵ ਵਿਆਪੀ ਜੰਗਲਾਤ ਸੰਭਾਲ ਉਪਾਵਾਂ ਉੱਤੇ ਵੀ ਜ਼ਰੂਰ ਪਏਗਾ ਡੰਡੀ।